नमस्ते, कैसे हो? How are you? Fine.
I'm getting better.
Okay. Happy?
More than happy.
Happy. Thank you. Waheguru ji ਕਾ ਖਾਲਸਾ, waheguru ਜੀ ਕੀ ਫਤਿਹ ਜੀ। Stanley ਦਾ ਤੁਹਾਨੂੰ ਸਾਰਿਆਂ ਨੂੰ ਪਤਾ ਕਿਹੜੇ ਹਾਲਾਤਾਂ 'ਚ Stanley ਨੂੰ ਅਸੀਂ ਦਿੱਲੀ ਤੋਂ ਲੈ ਕੇ ਆਏ ਸੀਗੇ। ਦਿੱਲੀ ਫੁੱਟਪਾਥ ਦੇ ਉੱਤੇ Stanley ਪਿਛਲੇ ਕਰੀਬ 3 ਸਾਲਾਂ ਤੋਂ ਰਹਿ ਰਿਹਾ ਸੀ। Nigeria ਦਾ ਰਹਿਣ ਵਾਲਾ ਇਹ ਨੌਜਵਾਨ ਇੰਡੀਆ ਦੇ ਵਿੱਚ ਆਇਆ, ਮੈਡੀਕਲ ਵੀਜ਼ੇ ਤੇ ਆਇਆ ਸੀ ਟ੍ਰੀਟਮੈਂਟ ਕਰਾਉਣ ਵਾਸਤੇ। ਇੱਥੇ ਆ ਕੇ ਕਿਸੇ ਮਸਲੇ ਦੇ ਵਿੱਚ ਐਸੇ 'ਚ ਫਸਿਆ, ਬੰਬੇ ਜੇਲ੍ਹ 'ਚ ਰਿਹਾ, ਜਾ ਕੇ ਉੱਥੇ ਜੇਲ੍ਹ 'ਚ ਲੈ ਗਿਆ। ਬੰਬੇ ਤੋਂ ਜੇਲ੍ਹ ਤੋਂ ਰਿਹਾ ਹੋਇਆ ਤਾਂ ਅਪਸੈਟ ਹੋ ਗਿਆ ਇਹ ਮੈਂਟਲੀ। ਉਸ ਤੋਂ ਬਾਅਦ ਇਹ ਆ ਕੇ ਬਸ ਫੁੱਟਪਾਥ ਤੇ ਰਹਿਣਾ ਸ਼ੁਰੂ ਕਰਤਾ ਇਹਨੇ ਤੇ 3 ਸਾਲ ਕਰੀਬ ਇਹ ਫੁੱਟਪਾਥ ਤੇ ਰਿਹਾ। ਉੱਥੋਂ ਭੈਣ ਸਾਡੇ ਜਿਹੜੇ ਇਹਨਾਂ ਨੂੰ ਦੇਖਦੇ ਸੀ ਲੰਘਦੇ ਹੋਏ ਉੱਥੋਂ ਦੀ, ਤੇ ਉਹ ਭੈਣ ਨੇ ਸਾਡੇ ਨਾਲ ਸੰਪਰਕ ਕੀਤਾ ਦਿੱਲੀ ਤੋਂ, ਸਰੋਜ ਭੈਣ ਜੀ। ਉਹਨਾਂ ਨੇ ਸਾਨੂੰ ਵੀਡੀਓ ਬਣਾ ਕੇ ਭੇਜੀ ਤਾਂ ਅਸੀਂ Stanley ਨੂੰ ਉੱਥੋਂ ਲੈਣ ਗਏ। ਤੁਸੀਂ ਦੇਖਿਆ ਵੀਡੀਓ 'ਚ ਕਿਸ ਤਰੀਕੇ ਨਾਲ Stanley ਨੂੰ ਅਸੀਂ ਉੱਥੋਂ ਲੈ ਕੇ ਆਏ ਬੜੀ ਮੁਸ਼ਕਲ ਨਾਲ। 3 ਸਾਲਾਂ ਬਾਅਦ ਇੱਥੇ ਆ ਕੇ Stanley ਨਹਾਤਾ। ਉਸ ਤੋਂ ਬਾਅਦ ਇਹਦੀ ਵੀਡੀਓ ਸ਼ੇਅਰ ਹੋਈ ਤੇ ਇਹਦਾ ਪਰਿਵਾਰ ਲੱਭਿਆ Nigeria ਦੇ ਵਿੱਚ। ਪਹਿਲਾਂ ਇਹਦੀ ਵਾਈਫ ਨਾਲ ਸੰਪਰਕ ਹੋਇਆ, ਉਹ ਤਾਂ ਕਹਿੰਦੀ ਮੇਰਾ ਇਹਦੇ ਨਾਲ ਕੋਈ ਸੰਬੰਧ ਨਹੀਂ, ਮੈਂ ਤਾਂ ਇਹਨੂੰ ਮਰਿਆ ਹੋਇਆ ਸਮਝਦੀ ਹਾਂ। 2019 'ਚ ਉਹ ਕਹਿੰਦੇ ਸੀ ਮਰ ਗਿਆ ਸਾਡੇ ਲਈ। ਫਿਰ ਮਾਂ-ਬਾਪ ਨਾਲ ਗੱਲ ਹੋਈ, ਉਹ ਬਹੁਤ ਗਰੀਬ ਨੇ, ਬਹੁਤ ਦਿਹਾਤੀ ਏਰੀਏ 'ਚ ਰਹਿੰਦੇ ਨੇ, ਤੇ ਉਹਨਾਂ ਨਾਲ ਗੱਲ ਹੋਈ, ਉਹ ਕਹਿੰਦੇ ਵੀ ਅਸੀਂ ਤਾਂ ਇਹਨੂੰ ਮਰ ਚੁੱਕਿਆ ਸਮਝਦੇ ਸੀ, ਵੀ ਸਾਨੂੰ ਤਾਂ ਸੁਨੇਹਾ ਆਇਆ ਸੀ ਵੀ 2019 ਦੇ ਵਿੱਚ ਇਹਦੀ ਮੌਤ ਹੋ ਗਈ ਹੈ। ਉਹ ਆਪਣੇ ਪੁੱਤ ਨੂੰ ਮਰਿਆ ਹੋਇਆ ਸਮਝੀ ਬੈਠੇ ਸੀ ਦੋਨੋਂ ਮਾਂ-ਬਾਪ। ਫਿਰ ਉਹਨਾਂ ਨਾਲ ਗੱਲ ਕਰਾਈ ਵੀਡੀਓ ਕਾਲ ਤੇ। ਭੈਣ ਸੁਖਵਿੰਦਰ ਕੌਰ ਆ, ਬੈਂਸਲੇ ਆ ਸਾਡੇ ਵੀਰ ਜੀ ਇੱਥੋਂ ਮੋਹਾਲੀ ਤੋਂ, ਉਹ ਵੀਰਾ ਕੀਨੀਆ ਦਾ ਵਾ ਤੇ ਇੱਥੇ ਸੁਖਵਿੰਦਰ ਕੌਰ ਭੈਣ ਨਾਲ ਉਹਦਾ ਵਿਆਹ ਹੋਇਆ ਹੋਇਆ ਵਾ, ਤੇ ਉਹਨਾਂ ਨੇ ਬਹੁਤ ਮਦਦ ਕੀਤੀ ਇਹਦਾ ਘਰ ਲੱਭਣ 'ਚ, ਇਹਦੇ ਮੰਮੀ ਪਾਪਾ ਨਾਲ ਗੱਲ ਕਰਨ 'ਚ, ਇਹਦੀ ਵਾਈਫ ਨਾਲ। ਇੱਕ ਹੋਰ ਇਹਨਾਂ ਦੇ ਜਾਣਕਾਰ ਨੇ ਭੈਣ ਜੀ, ਜਿਨ੍ਹਾਂ ਨੇ ਸਾਨੂੰ ਸਾਰੀ ਇਹਨਾਂ ਦੀ ਜਾਣਕਾਰੀ ਦਿੱਤੀ ਉੱਥੋਂ ਪਤਾ ਕਰਕੇ। ਉਹੀ ਇਹਨਾਂ ਦੇ ਘਰ ਜਾ ਕੇ ਵੀਡੀਓ ਕਾਲ ਤੇ ਇਹਨਾਂ ਦੇ ਮੰਮੀ ਪਾਪਾ ਨਾਲ ਗੱਲ ਕਰਾ ਕੇ ਆਏ ਸੀ ਸਾਡੀ। ਪਰ ਹੁਣ Nigeria ਗੌਰਮੈਂਟ ਨੇ ਜਾਂ Nigeria ਐਮਬੈਸੀ ਨੇ ਕੁਝ ਪੇਪਰ ਮੰਗੇ ਸੀ ਇਹਨਾਂ ਦੇ ਮੰਮੀ ਪਾਪਾ ਤੋਂ ਉੱਥੋਂ। ਇੱਕ ਤਾਂ ਜਿਵੇਂ ਆਪਣੇ ਆਧਾਰ ਕਾਰਡ ਹੁੰਦਾ ਉਹ ਮੰਗਿਆ ਸੀ ਇਹ ਤੋਂ ਇਹਦਾ, ਤੇ ਇੱਕ ਪਾਸਪੋਰਟ ਦੀ ਇਹਦੀ ਕਾਪੀ ਤਾਂ ਉੱਥੋਂ ਉਹਦੇ ਤੋਂ ਲੱਭ ਗਈ ਸੀਗੀ ਐਮਬੈਸੀ ਨੂੰ। ਇੱਕ ਦੋ ਕਾਗਜ਼ ਹੋਰ ਲੱਭੇ ਮੰਗੇ ਸੀ ਉਹਨਾਂ ਨੇ, ਤੇ ਉਹ ਕਾਗਜ਼ ਪੂਰੇ ਕਰਨ ਦੇ ਵਿੱਚ ਮਾਂ-ਬਾਪ ਵਿਚਾਰੇ ਅਨਪੜ੍ਹ ਹੋਣ ਕਰਕੇ ਜਾਂ ਗਰੀਬ ਹੋਣ ਕਰਕੇ ਜਾਂ ਬਿਲਕੁਲ ਦਿਹਾਤੀ ਏਰੀਏ 'ਚ ਰਹਿੰਦੇ, ਜਿਵੇਂ ਆਦੀਵਾਸੀ ਲੋਕ ਹੁੰਦੇ ਨੇ ਉੱਦਾਂ, ਤੇ ਉਹਨਾਂ ਤੋਂ ਪੂਰਾ ਨਹੀਂ ਹੋ ਰਿਹਾ ਕੰਮ ਉਹ।
ਤੇ ਜਿਹਦੇ ਕਰਕੇ Stanley ਹੁਣ ਸਟਕ ਹੋਇਆ ਪਿਆ ਇੱਥੇ ਸਾਡੇ ਕੋਲੇ। ਵੈਸੇ ਇਹਦੀ ਮੈਡੀਸਨ ਚੱਲਦੀ ਆ, ਹੁਣ Stanley ਠੀਕ ਆ ਬਹੁਤ। Stanley ਦਾ ਟਰੀਟਮੈਂਟ ਬਹੁਤ ਵਧੀਆ ਹੋਇਆ। ਪਹਿਲਾਂ ਪਹਿਲਾਂ ਤਾਂ ਇਹ ਬਹੁਤ ਜ਼ਿਆਦਾ ਚੁੱਪ ਰਹਿੰਦਾ ਸੀ, ਬੋਲਦਾ ਨਹੀਂ ਸੀ ਜ਼ਿਆਦਾ, ਤੇ ਹੁਣ ਵਧੀਆ ਗੱਲਬਾਤ ਵੀ ਕਰ ਲੈਂਦਾ, ਸ਼ਾਂਤ ਵੀ ਰਹਿੰਦਾ, ਵਧੀਆ ਆਪਦਾ ਮਸਤ ਰਹਿੰਦਾ, ਬੈਠਾ ਰਹਿੰਦਾ, ਪ੍ਰਸ਼ਾਦਾ ਪਾਣੀ ਛਕਦਾ। ਇੱਕ ਇਹਨਾਂ ਦਾ ਜਿਹੜਾ ਫੂਡ ਆ ਉੱਧਰ ਹੁਣ ਫੂਡ ਅਲੱਗ ਹੁੰਦਾ ਇਹਨਾਂ ਦਾ, ਹਨਾ। ਤੇ ਹੁਣ ਸਾਡੇ ਕੋਲ ਤਾਂ ਇੱਥੇ ਪ੍ਰਸ਼ਾਦਾ ਪਾਣੀ ਹੋਈ ਜਿਹੜਾ ਹਨਾ ਛਕਣ ਨੂੰ ਮਿਲਦਾ ਇਹਨੂੰ। ਤੇ ਕਈ ਵਾਰੀ ਮੰਗਦਾ ਰਹਿੰਦਾ, ਕੀ ਕਹਿੰਦਾ ਸੀ ਇਹ ਉਹ ਪਲਾਂਟੋ ਪਲਾਟੋ ਆ, ਪਲਾਂਟੋ ਹੈ ਨਹੀਂ ਕੁਛ ਇੱਦਾਂ ਦੀ ਚੀਜ਼ਾਂ ਹਨਾ, ਤੇ ਉਹ ਖਾਂਦੇ ਨੇ। ਤੇ ਉਹ ਇੱਥੇ ਸਾਡੇ ਕੋਲ ਤਾਂ ਉਪਲਬਧ ਹੋਏ ਨਹੀਂ ਗਏ ਤੱਕ। ਤੇ ਜੇ ਕੋਈ ਭੈਣ ਭਰਾ ਜਾਣਦਾ ਵੀ ਨਾਈਜੀਰੀਅਨ ਲੋਕਾਂ ਦਾ ਜਿਹੜਾ ਫੂਡ ਆ ਵੀ ਉਹ ਕਿੱਥੋਂ ਮਿਲਦਾ, ਜਾਂ ਸਾਨੂੰ ਦੱਸ ਦੇਣ, ਅਸੀਂ ਲਿਆ ਦਾਂਗੇ। ਚਲੋ ਇਹ ਵੀ ਆਪਦਾ ਟ੍ਰੈਡੀਸ਼ਨਲ ਫੂਡ ਖਾ ਕੇ ਥੋੜ੍ਹਾ ਖੁਸ਼ ਹੋਊਗਾ ਵਿਚਾਰਾ। ਪਰ ਇਹਨੂੰ ਘਰੇ ਭੇਜਣ ਵਾਸਤੇ ਅਰਦਾਸ ਕਰਿਓ ਸਾਰੇ ਜਾਣੇ ਵੀ ਕੋਈ ਇੱਦਾਂ ਦਾ ਸਬੱਬ ਬਣੇ ਵੀ ਇਹ ਆਪਣੇ ਮਾਂ-ਬਾਪ ਕੋਲੇ ਚਲੇ ਜਾਵੇ। ਇਹਦੀ ਮਾਂ ਇਹਨੂੰ ਬਹੁਤ ਯਾਦ ਕਰਦੀ ਆ, ਇਹਨੂੰ ਮਿਲਣਾ ਚਾਹੁੰਦੀ ਆ। ਇਹਦੇ ਪਿਤਾ ਜੀ ਵੀ, ਅਸੀਂ ਵੀਡੀਓ ਵੀ ਲਾਈ ਹੈ ਵਿੱਚ ਉਹਨਾਂ ਨਾਲ ਜਦੋਂ ਵੀਡੀਓ ਕਾਲ 'ਤੇ ਗੱਲ ਕਰਾਈ ਸੀ ਅਸੀਂ ਇਹਦੀ। ਤੇ ਪਰ ਇਹਦੇ ਕਾਗਜ਼ਾਂ ਪੱਤਰਾਂ ਦੀ ਕੋਈ ਸਮੱਸਿਆ ਦੇ ਕਰਕੇ Stanley ਹੁਣ ਜਾ ਨਹੀਂ ਪਾ ਰਿਹਾ ਹਜੇ ਕੰਟਰੀ 'ਚ ਆਪਣੇ 'ਚ। ਤੇ ਕੋਸ਼ਿਸ਼ ਕਰਿਓ ਵੀ ਜੇ ਕੋਈ ਭੈਣ ਭਰਾ ਇਸ ਤਰ੍ਹਾਂ ਦੀ ਵੀ ਕੋਈ ਮਦਦ ਕਰ ਸਕਦਾ ਵੀ ਇਹਨੂੰ ਉੱਥੇ ਪਹੁੰਚਾਉਣ ਦੇ ਵਿੱਚ, ਜਾਂ ਕੋਈ Nigeria ਦੇ ਉੱਤੋਂ ਕੋਈ ਵੱਡਾ ਕੋਈ ਅਫਸਰ ਕੋਈ ਤੁਹਾਨੂੰ ਜਾਣਦਾ ਜਿਹਦੀ ਨੂੰ ਕਾਗਜ਼ ਪੱਤਰੀ ਕਹਿ ਕੇ ਤੁਸੀਂ ਇਹਦੀ ਮਦਦ ਕਰਾ ਦਿਓ ਤਾਂ ਜੋ ਇਹ ਆਪਣੇ ਘਰ ਜਾਵੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ। waheguru ਜੀ ਕਾ ਖਾਲਸਾ, waheguru ਜੀ। ਬੈਂਸਲੇ ਨੂੰ ਜਿਨ੍ਹਾਂ ਨੇ ਪਹਿਲਾਂ ਇਹਨਾਂ ਦਾ ਪੇਪਰ ਵਰਕ ਦਾ ਸਾਰਾ ਕੰਮ ਕਰਾਇਆ, ਤੇ ਉਹਨਾਂ ਨੂੰ ਵੀ ਪੁੱਛਦੇ ਹਾਂ, ਕਿਉਂਕਿ ਐਮਬੈਸੀ ਦੇ ਨਾਲ ਉਹਨਾਂ ਦਾ ਹੀ ਰਾਬਤਾ ਵਾ ਤੇ ਉਹੀ ਐਮਬੈਸੀ ਨਾਲ ਸਾਰੀ ਗੱਲਬਾਤ ਕਰਦੇ ਨੇ। ਉਹਨਾਂ ਨੇ ਸਾਰੀ ਮਦਦ ਕੀਤੀ ਹੈ ਹੁਣ ਤੱਕ। ਤੇ ਆਪਾਂ ਉਹਨਾਂ ਨੂੰ ਦੁਬਾਰਾ ਇੱਕ ਵਾਰੀ ਫੇਰ ਲਾ ਕੇ ਦੇਖਦੇ ਹਾਂ ਫੋਨ। ਹਾਂਜੀ ਸੁਖਵਿੰਦਰ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਆ ਭਾਜੀ?
ਠੀਕ ਹੈ ਭੈਣ ਜੀ, ਠੀਕ ਹੈ, ਤੁਸੀਂ ਸੁਣਾਓ ਜੀ। ਕੀ ਬਣਦਾ ਜੀ ਇਹਦਾ Stanley ਦਾ ਜੀ?
Stanley ਦਾ? ਅੱਛਾ, Stanley ਦਾ ਇਹ ਬਣਦਾ ਆ ਕਿ ਇਹਦਾ ਐਗਜ਼ਿਟ ਪਰਮਿਟ ਅਪਲਾਈ ਕਰਤਾ ਸੀ ਆਪਾਂ।
ਹਾਂਜੀ। ਜੀ।
ਤੇ ਉਹ ਇੰਡੀਅਨ ਗਵਰਨਮੈਂਟ ਨੇ ਇਹਦਾ crime record, criminal record all over India check ਕਰਕੇ ਦੇਣਾ ਹੈ ਕਿ ਇਹਦਾ ਕੋਈ ਕ੍ਰਾਈਮ ਰਿਕਾਰਡ ਹੈ ਨਹੀਂ, ਇਹਦਾ ਕੋਈ ਫਾਈਨ ਹੈ ਨਹੀਂ।
ਜਿਹੜਾ ਉਧਰੋਂ ਪੇਪਰ ਚਾਹੀਦੇ ਸੀ ਯਾਨੀ ਕਿ Nigeria ਵਾਲੇ, ਉਹ ਪੂਰੇ ਹੋ ਗਏ?
ਤੇ ਉਹ ਪੂਰੇ ਹੋ ਗਏ।
ਅੱਛਾ, ਹੁਣ ਇੰਡੀਆ ਵਾਲੇ ਰਹਿ ਗਏ।
ਤੇ ਹਾਂਜੀ, ਜਿਹੜਾ Nigeria ਦਾ ਅੰਬੈਸਡਰ ਆ, ਉਹ Nigeria ਗਿਆ ਆ, ਉਹਨੇ 12 ਤਰੀਕ ਨੂੰ ਆਉਣਾ ਤੇ ਉਹਨੇ ਤੁਹਾਨੂੰ ਤੇ ਨਾ ਆਪਾਂ ਨੂੰ, ਮੈਂ ਉਹਨੂੰ ਰਿਕੁਐਸਟ ਕੀਤੀ ਸੀ ਵੀ ਤੁਸੀਂ ਭਾਜੀ ਨੂੰ ਜ਼ਰੂਰ ਮਿਲੋ, ਹਨਾ।
ਜੀ। ਜੀ।
ਤਾਂ ਉਹਨੇ ਆਪਾਂ ਨੂੰ 14 ਜਾਂ 15 ਤਰੀਕ ਦਿੱਤੀ ਹੈ।
ਅੱਛਾ ਜੀ।
ਆਪਾਂ 14 ਜਾਂ 15 ਤਰੀਕ ਨੂੰ ਐਮਬੈਸੀ ਜਾਣਾ ਦਿੱਲੀ।
14 ਦਸੰਬਰ?
ਹਾਂਜੀ।
ਠੀਕ ਹੈ ਭੈਣੇ।
ਮੈਂ ਤੁਹਾਨੂੰ ਉਸ ਹਿਸਾਬ ਨਾਲ ਪਹਿਲਾਂ ਤੁਹਾਡੀ ਟਾਈਮਿੰਗ ਪੁੱਛੂੰਗੀ, ਤੁਹਾਨੂੰ ਕਿਹੜਾ ਟਾਈਮ ਕੰਫਰਟੇਬਲ ਆ।
ਜੀ।
ਤੇ ਉਸ ਹਿਸਾਬ ਨਾਲ ਫਿਰ ਅਸੀਂ ਅੰਬੈਸਡਰ ਨਾਲ ਟਾਈ ਅਪ ਕਰ ਲਵਾਂਗੇ।
ਕਿਉਂਕਿ ਆਪਣਾ 16 ਦਸੰਬਰ ਦਾ ਕੈਂਪ ਆ, ਫਿਰ ਆਪਾਂ ਜਾਂ ਤਾਂ 14 ਹੀ ਸਹੀ ਰਹੂਗੀ, 15 ਤਾਂ ਨਹੀਂ ਲੋਟ ਰਹਿਣੀ, ਕਿਉਂਕਿ 16 ਦਾ ਕੈਂਪ ਆ ਆਪਣਾ।
ਅਸੀਂ ਕੋਈ ਗੱਲ ਨਹੀਂ, ਜਾਂ ਆਪਾਂ ਕਰ ਲਵਾਂਗੇ 14, ਜਾਂ ਆਪਾਂ ਫਿਰ ਕੋਈ ਨਹੀਂ 17 ਵੀ ਕਰ ਸਕਦੇ ਹਾਂ, ਹਨਾ।
ਹਾਂ, ਫਿਰ ਅਗਲੀ ਕਰ ਲਾਂਗੇ ਨੈਕਸਟ।
ਇੱਕ ਆਪਾਂ ਡਾਕੂਮੈਂਟ ਕਲੈਕਟ ਕਰਨਾ ਹੈ ਉਹਨਾਂ ਕੋਲ, ਅੰਬੈਸਡਰ ਦੇ ਕੋਲੋਂ।
ਤੇ ਫਿਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਮੈਂ ਕਿਹਾ ਤੁਸੀਂ ਜ਼ਰੂਰ ਮਿਲਿਓ ਭਾਜੀ ਨੂੰ, ਹਨਾ। ਫਿਰ ਉਹ ਕਹਿੰਦੇ ਵੀ ਤੁਸੀਂ ਕਿੱਦਾਂ ਇੱਦਾਂ ਹੈਲਪ ਕੀਤੀ, ਬੜੇ ਹੈਰਾਨ ਸੀ ਉਹ।
ਜੀ।
ਮੈਂ ਕਿਹਾ ਵੀ ਤੁਸੀਂ ਮਿਲਿਓ, ਮੈਂ ਕਿਹਾ ਤੁਸੀਂ ਦਿੱਲੀ 'ਚ ਰਹਿੰਦੇ, ਪੰਜਾਬ 'ਚ ਆ ਕੇ ਦੇਖੋ ਕਿੰਨੇ ਵਧੀਆ ਵਧੀਆ ਲੋਕ ਨੇ, ਹਨਾ ਸਾਰਾ। ਤੇ ਉਹ ਮਤਲਬ ਬੜਾ ਇੰਪ੍ਰੈਸ ਹੋਇਆ ਦੋਨਾਂ 'ਚ ਇੱਕ ਡੇਟ ਤੁਹਾਡੇ ਕੋਲ
ਚਲੋ, ਨਹੀਂ ਤੁਸੀਂ ਰਿਕੁਐਸਟ ਹੀ ਹੈ ਮੇਰੀ, ਦੇਖੋ ਆਪਣਾ ਨਾ 16 ਦਾ ਕੈਂਪ ਆ ਤੇ 17 ਦਾ ਕੈਂਪ ਆ।
ਅੱਛਾ, ਠੀਕ ਹੈ।
ਤੁਸੀਂ ਜਾਂ 14 ਕਰ ਲਿਓ ਜਾਂ 18 ਤੋਂ ਬਾਅਦ ਵਾਲਾ ਕਰਿਓ।
ਠੀਕ ਹੈ, ਮੈਂ ਤੁਹਾਨੂੰ ਫੋਨ ਕਰਕੇ ਹੀ ਕਰੂੰਗੀ ਫਿਕਸ ਸਾਰਾ।
ਓਕੇ ਭੈਣੇ, ਓਕੇ।
ਹਾਂਜੀ, ਹੋਰ ਭਾਜੀ ਠੀਕ ਠਾਕ ਸਭ?
ਹਾਂ ਸੁਖਵਿੰਦਰ ਭੈਣ ਜੀ, ਬਹੁਤ ਠੀਕ ਹੈ, ਬਿਲਕੁਲ ਠੀਕ।
ਚਲੋ ਮਿਲਦੇ ਆ ਭਾਜੀ, ਅਸੀਂ ਨੈਕਸਟ ਵੀਕ ਆਵਾਂਗੇ ਮਿਲਣ ਵੈਸੇ।
ਓਕੇ ਸੁਖਵਿੰਦਰ ਭੈਣੇ, ਓਕੇ, ਸਤਿ ਸ਼੍ਰੀ ਅਕਾਲ।
ਹਾਂਜੀ, ਠੀਕ ਹੈ, ਓਕੇ ਭਾਜੀ, thank you.
ਸਤਿ ਸ਼੍ਰੀ ਅਕਾਲ। ਤੇ ਚਲੋ ਇਹ ਵੀ ਔਨ ਪ੍ਰੋਸੈਸ ਆ Stanley ਦਾ ਕੰਮ। Nigeria ਤੋਂ ਤਾਂ ਸਾਰੀ ਇਨਫੋਰਮੇਸ਼ਨ ਸੀ ਜਿਹੜੀ ਉਹ ਲੈ ਲਈ ਆ ਉਹਨਾਂ ਨੇ, ਤੇ ਹੁਣ ਇੰਡੀਅਨ ਗੌਰਮੈਂਟ ਨੇ ਜਿਹੜੀ ਇਨਫੋਰਮੇਸ਼ਨ ਦੇਣੀ ਆ ਵੀ ਇਹਦੇ 'ਤੇ ਕੀ ਕ੍ਰਾਈਮ ਦਾ ਕੇਸ ਸੀ, ਇਹਦੇ 'ਤੇ ਕਿਹੜਾ ਪਰਚਾ ਪੁਲਿਸ ਕੇਸ ਸੀਗਾ, ਉਹਦੇ 'ਚੋਂ ਇਹ ਬਰੀ ਹੋ ਗਿਆ ਜਾਂ ਬੇਲ 'ਤੇ ਆ, ਉਹ ਸਾਰਾ ਇਨਵੈਸਟੀਗੇਟ ਕਰਕੇ ਫਿਰ ਉਸ ਤੋਂ ਬਾਅਦ ਅਗਲਾ ਸਟੈਪ ਲਿਆ ਜਾਊ। Waheguru ਜੀ ਕਾ ਖਾਲਸਾ, waheguru.